ਇਸ ਆ ਗੁਰਦੁਆਰਾ ਸਾਹਿਬ ਉਹ ਸਮਾਂ ਵੀ ਆਇਆ ਬੈਠਾ ਮੋਹਕਮ ਸਿਓ, ਜਦੋਂ ਇੱਥੇ ਬਹਿਣ ਨੂੰ ਥਾਂ ਨਹੀਂ ਸੀ। ਬਹਿਣ ਨੂੰ ਜੇ ਕੋਈ ਬਹਿਣ ਨੂੰ ਥਾਂ ਮਿਲ ਜਾਂਦਾ ਸੀ ਕਿਸੇ ਨੂੰ, ਉਹ ਵੱਡੇ ਭਾਗ ਸਮਝਦਾ ਸੀ ਕਿ ਮੈਨੂੰ ਅੰਦਰ ਬਹਿਣ ਨੂੰ ਥਾਂ ਮਿਲ ਗਿਆ। ਤੇ ਜੇ ਬੋਲਣ ਨੂੰ ਮਿਲ ਜਾਂਦਾ ਸੀ, ਉਹ ਕਹਿੰਦੇ ਸ਼ੁਕਰ ਆ ਮੈਨੂੰ ਸੂਰਤ ਸਿੰਘ ਖਾਲਸੇ ਦੀ ਸਟੇਜ ਤੇ ਬੋਲਣ ਨੂੰ ਥਾਂ ਮਿਲ ਗਿਆ। ਪੰਜਾਬ ਦਾ ਕੋਈ ਬੰਦਾ ਇਹੋ ਜਿਹਾ ਨਹੀਂ ਰਿਹਾ, ਧਾਰਮਿਕ, ਰਾਜਨੀਤਿਕ ਕਿ ਕੋਈ ਗਾਉਣ ਵਾਲਾ ਹੋਵੇ, ਉਹ ਜਿਹਨੇ ਹਸਨਪੁਰ ਹਾਜ਼ਰੀ ਨਾ ਭਰੀ ਹੋਵੇ, ਕਿਉਂਕਿ ਸੰਘਰਸ਼ ਜੋਰਾਂ ਤੇ ਸੀ। ਤੇ ਜਦੋਂ ਅੱਜ ਉੱਠ ਕੇ ਉੱਠ ਉੱਠ ਕੇ ਬੋਲ ਕੇ ਚਲੇ ਜਾਂਦੇ ਸੀ ਇੱਥੋਂ, ਮੈਂ ਹੈਰਾਨ ਸੀ, ਇੱਥੇ ਕੌਮ ਦੀ ਏਕਤਾ ਦੀ ਗੱਲ ਕਰਦੇ ਹੋ, ਅਸੀਂ ਬੈਠਣ ਨੂੰ ਤਿਆਰ ਨਹੀਂ ਦੋ ਮਿੰਟ, ਉਹ ਕਿਹੜੇ ਕੰਮ ਆ ਗਏ? ਸੂਰਤ ਸਿੰਘ ਖਾਲਸੇ ਦੀ ਇਹ ਜਿਹੜੀ ਕੁਰਬਾਨੀ ਆ, ਉਹ ਤੋਂ ਵੱਡੇ ਉਹਦਾ ਭੋਗ ਹੋਵੇ, ਅਸੀਂ ਦਸ ਮਿੰਟ ਬਹਿ ਵੀ ਨਹੀਂ ਸਕਦੇ, ਕੌਮ ਇਕੱਠੀ ਕਿਵੇਂ ਹੋ ਜੂਗੀ? ਉਹ ਬੰਦੇ ਨੇ ਆਪਦਾ ਜੀਵਨ ਦਾਅ ਤੇ ਲਾਤਾ, ਪੰਜ ਲੜਕੀਆਂ, ਇੱਕ ਪੁੱਤਰ, ਉਹਦਾ ਅਮਰੀਕਾ ਚ ਸੈੱਟ, ਆਪ ਮਾਸਟਰ, ਉਹਦਾ ਜਮਾਈ ਸਿੰਦਰਪਾਲ ਸਿੰਘ ਭੋਲਾ ਸ਼ਹੀਦ ਕਰਤਾ ਅਮਰੀਕਾ ਦੇ ਵਿੱਚ ਭਾਰਤ ਦੀਆਂ ਏਜੰਸੀਆਂ ਨੇ। ਕਮਾਲ ਹੋ ਗਈ, ਬੰਦਾ ਤਿਲ ਤਿਲ ਕਰਕੇ ਉਹਨੇ ਆਪਦਾ ਜੀਵਨ ਘੱਟ ਕਰ ਲਿਆ। ਸੱਤ ਸਾਲ ਪ੍ਰਕਾਸ਼ ਸਿੰਘ ਬਾਦਲ ਦੀ ਬੇਈਮਾਨ ਦੀ ਸਰਕਾਰ ਨੇ ਇੱਕ ਕਮਰੇ 'ਚ ਬੰਦ ਰੱਖਿਆ, ਡੀਐਮਸੀ ਦੇ ਇੱਕ ਕਮਰੇ 'ਚ ਸੱਤ ਸਾਲ ਲਗਾਤਾਰ। ਜਦੋਂ ਅਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਮਿਲਣ ਗਏ, ਓਏ ਓਏ ਐਂ ਗੱਲ ਕਰੇ ਜਿਵੇਂ ਦੁਸ਼ਮਣ ਨਾਲ ਗੱਲ ਕਰਨੀ ਹੁੰਦੀ ਆ ਕਿ ਬੰਦੀ ਸਿੰਘ ਰਿਹਾਅ ਕਿਵੇਂ ਹੋ ਜਾਣਗੇ। ਇਸ ਕਰਕੇ ਭਰਾਵੋ, ਸੂਰਤ ਸਿੰਘ ਖਾਲਸੇ ਦਾ ਜੋ ਜੀਵਨਾਂ ਨੂੰ ਕੋਈ ਕੁਛ ਕਹੀ ਜਾਵੇ, ਉਹਨੇ ਉਹਨੇ ਸੁਨਹਿਰੀ ਅੱਖਰਾਂ 'ਚ ਆਪਣਾ ਨਾਂ ਦਰਜ ਕਰਾ ਲਿਆ।